ਮੋਦੀ ਸਾਹਿਬ ਨੇ ਥੋੜੇ ਦਿਨ ਪਹਿਲਾਂ ਟੈਸਟ ਕਰਾਇਆ ਸੀ ਇੱਕ, ਉਹਨਾਂ ਦੀ ਹੋ ਗਈ ਭਾਈ ਨੇੜੇ ਦੀ ਨਿਗਾਹ ਖਰਾਬ, ਉਹਨਾਂ ਨੂੰ ਨੇੜੇ ਦਾ ਦੀਂਹਦਾ ਨਹੀਂ, ਦੂਰ ਦਾ ਦੀਂਹਦਾ ਵਧੀਆ। ਮੈਂ ਤਾਂ ਇਹੀ ਦੁਆ ਕਰੂੰਗਾ ਵੀ ਪ੍ਰਮਾਤਮਾ ਕਰੇ ਜਲਦੀ ਭਾਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਇੰਨੀ ਇੱਜ਼ਤ ਕਰਦੇ ਹਾਂ ਅਸੀਂ, ਉਹਨਾਂ ਦੀ ਨਿਗਾਹ ਜਲਦੀ ਠੀਕ ਹੋਵੇ ਯਾਰ, ਹਨਾ। ਉਹਨਾਂ ਦੀ ਨਿਗਾਹ ਨੇੜੇ ਦੀ ਖਰਾਬ ਹੋ ਗਈ, ਉਹ ਐਵੇਂ ਖਰਾਬ ਹੋ ਗਈ, ਉਹਨਾਂ ਨੂੰ ਦੇਸ਼ ਦੇ ਵਿੱਚ ਰਹਿ ਕੇ ਪੰਜਾਬ ਦੇ ਹੜ੍ਹ ਨਹੀਂ ਦਿਖ ਰਹੇ, ਜਮਾਂ ਨੇੜੇ ਦਿਖ ਰਿਹਾ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਹੜ੍ਹ ਨਹੀਂ ਦਿਖਦੇ, ਲੋਕ ਬੇਘਰ ਹੋ ਗਏ, ਉਹ ਨਹੀਂ ਦਿਖ ਰਹੇ। ਨੈਸ਼ਨਲ ਮੀਡੀਆ ਤਾਂ ਚਲੋ ਅੰਨ੍ਹਾ ਹੈਗਾ, ਉਹਨੂੰ ਛੱਡੋ। ਮੋਦੀ ਸਾਹਿਬ ਦੀ ਨੇੜੇ ਦੀ ਨਿਗਾਹ ਖਰਾਬ ਆ, ਉਹਨਾਂ ਨੂੰ ਪੰਜਾਬ ਦੇ ਹੜ੍ਹ ਨਹੀਂ ਦਿਖਦੇ, ਉਹਨਾਂ ਨੂੰ ਪੰਜਾਬ 'ਚ ਲੋਕ ਬੇਘਰ ਹੋਏ ਨਹੀਂ ਦਿਖਦੇ। ਸਾਡੇ ਪਸ਼ੂ, ਸਾਡੇ ਲੋਕ, ਡੇਢ ਦਰਜਨ, ਦੋ ਦਰਜਨ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਪੰਜਾਬ 'ਚ ਹੜ੍ਹਾਂ ਕਰਕੇ, ਉਹ ਨਹੀਂ ਮੋਦੀ ਸਾਹਿਬ ਨੂੰ ਦਿਖ ਰਹੇ। ਮੋਦੀ ਸਾਹਿਬ ਨੂੰ ਇਹ ਵੀ ਨਹੀਂ ਦੀਂਹਦਾ ਵੀ ਸਾਡੀਆਂ ਫਸਲਾਂ ਉੱਜੜ ਕੇ ਤਬਾਹ ਹੋ ਗਈਆਂ, ਪਰ ਨੇੜੇ ਦੀ ਨਿਗਾਹ ਕਮਜ਼ੋਰ ਹੋਣ ਕਰਕੇ ਸਭ ਨਹੀਂ ਦਿਖ ਰਿਹਾ, ਦੂਰ ਦੀ ਨਿਗਾਹ ਠੀਕ ਹੈ। ਅਫਗਾਨਿਸਤਾਨ 'ਚ ਕੱਲ੍ਹ ਭੁਚਾਲ ਆਇਆ, ਟਵੀਟ ਕਰਕੇ ਪਾਤਾ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਨੂੰ ਰਾਹਤ ਦੇਵਾਂਗੇ। ਹੱਦ ਹੋ ਗਈ।